ਜੀ ਗੁਰਦਾਸਪੁਰ ਵਿਖੇ ਪਹੁੰਚੇ ਹਾਂ ਜੀ ਔਰ ਮੇਰੇ ਨਾਲ ਗੁਰਦਾਸਪੁਰ ਦੇ ਹਲਕਾ ਇੰਚਾਰਜ ਰਮਨ ਬਹਿਲ ਜੀ ਪਹੁੰਚੇ ਨੇ ਔਰ ਅ, ਮੈਨੂੰ ਗਰਾਊਂਡ ਦੇ ਵਿੱਚ ਜੋ ਪਤਾ ਲੱਗਾ ਵੀ ਕਾਫੀ ਕਮੀਆਂ ਸੀ।
ਸਾਡਾ ਤੇ ਇਹੋ ਹੀ ਨੁਮਾਇੰਦਾ।
ਸੋ ਅੱਜ ਮੈਂ ਮਾਣ ਨਾਲ ਇਹ ਗੱਲ ਕਹਿ ਸਕਦਾ ਵੀ ਸਾਡੇ ਬੱਚੇ ਜਿਹੜੇ ਇਸ ਗਰਾਊਂਡ ਦੇ ਵਿੱਚ ਆ ਕੇ ਖੇਡਦੇ ਨੇ ਔਰ ਬਹਿਲ ਸਾਹਿਬ ਦੀ ਅਗਵਾਈ ਹੇਠ, ਲਾਲ ਸਿੰਘ ਹੋਣਾ ਦੀ ਅਗਵਾਈ ਹੇਠ, ਇਹਨਾਂ ਦੀ ਸਾਰੀ ਸਮੁੱਚੀ ਟੀਮ ਦੀ ਅਗਵਾਈ ਹੇਠ ਉਹ ਆਪਾਂ ਉਹਨੂੰ ਤਰਜੀਹ ਦੇ ਅਕੋਰਡਿੰਗ, ਪਹਿਲ ਦੇ ਆਧਾਰ ਤੇ, ਬਹਿਲ ਸਾਹਿਬ ਦੀ ਮਦਦ ਦੇ ਅਕੋਰਡਿੰਗ ਇਹਨੂੰ ਆਪਾਂ ਨੇਪਰੇ ਚਾੜਾਂਗੇ। ਅ, ਹਰ
ਅੱਜ ਖੁਸ਼ੀ ਦਾ ਮੁਕਾਮ ਹੈ ਕਿ ਗੁਰਦਾਸਪੁਰ ਡਿਸਟ੍ਰਿਕਟ ਐਸੋਸੀਏਸ਼ਨ ਕ੍ਰਿਕਟ ਐਸੋਸੀਏਸ਼ਨ ਵੱਲੋਂ
ਪਹਿਲਾਂ ਨਾਲੋਂ ਜਿਹੜੀਆਂ
ਜ਼ਿਲ੍ਹਾ ਗੁਰਦਾਸਪੁਰ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਜਿਹੜੀ ਹੈਗੀ ਹੈ, ਇਹ ਹਮੇਸ਼ਾ ਤੋਂ ਗਵਰਨਮੈਂਟ ਕਾਲਜ ਗੁਰਦਾਸਪੁਰ ਦੇ ਵਿੱਚ ਆਪਣੇ ਸਟੇਟ ਲੈਵਲ ਦੇ ਮੈਚਸ ਕਰਵਾਉਂਦੀ ਹੈ, ਜਿਹਦੇ ਵਿੱਚ ਬਹੁਤ ਸਾਰੇ ਡਿਸਟ੍ਰਿਕਟਸ ਇੱਥੇ ਆ ਕੇ ਖੇਡਦੇ ਆ। ਸੋ ਇੰਟਰ ਡਿਸਟ੍ਰਿਕਟ ਜਦੋਂ ਵੀ ਟੂਰਨਾਮੈਂਟਸ ਹੁੰਦੇ ਨੇ, ਇੱਥੇ ਹੁੰਦੇ ਨੇ। ਸੋ ਹੁਣ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ ਦਿਲਸ਼ੇਰ ਖੰਨਾ ਜੀ, ਜੋ ਕਿ ਸਾਡੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਸੈਕਟਰੀ ਨੇ, ਉਹਨਾਂ ਨੇ ਇੱਕ ਉਪਰਾਲਾ ਕੀਤਾ ਹੈ, ਉਹਨਾਂ ਦੀ ਟੀਮ ਨੇ, ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਗਰਾਊਂਡਸ ਦੀ ਅਸੀਂ ਅਪਗ੍ਰੇਡੇਸ਼ਨ ਕਰਨੀ ਹੈ। ਸੋ ਗਰਾਊਂਡਸ ਦੀ ਅਪਗ੍ਰੇਡੇਸ਼ਨ ਕਰਨ ਵਾਸਤੇ ਉਹਨਾਂ ਨੇ ਕੁਝ ਸਾਨੂੰ ਫੰਡਸ ਐਲੋਕੇਟ ਕੀਤੇ ਨੇ, ਜਿਹੜੇ ਕਿ ਡਾਇਰੈਕਟਲੀ ਉਹਨਾਂ ਨੇ ਇੱਥੇ ਲਗਾਉਣੇ ਆ। ਜਿਵੇਂ ਕਿ ਪਿਚਰਸ ਦੇ ਵਿੱਚ ਉਹਨਾਂ ਨੇ B C C I level ਦੀਆਂ ਗਰਾਸੀ ਵਿਕਟਸ ਬਣਾਉਣੀਆਂ, ਜਿਹਦੇ ਉੱਪਰ ਲਗਭਗ ਨੌਂ ਐਮ ਐਮ ਦਾ ਘਾਹ ਹੋਏਗਾ, ਤਾਂ ਕਿ ਬੱਚਿਆਂ ਦੀ ਜਿਹੜੀ ਅਪਗ੍ਰੇਡੇਸ਼ਨ ਹੈ, ਜੋ ਜਿਸ ਤਰ੍ਹਾਂ ਅਸੀਂ ਬਾਅਦ ਵਿੱਚ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਖੇਡਦੇ ਹਾਂ, ਉਹਨਾਂ ਨੂੰ ਉਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਮਿਲ ਸਕੇ, ਤਾਂ ਕਿ ਉੱਥੇ ਜਾ ਕੇ ਉਹਨਾਂ ਨੂੰ ਦਿੱਕਤਾਂ ਨਾ ਆ ਸਕਣ। ਸੋ ਸਟਾਰਟਿੰਗ ਤੋਂ ਹੀ ਜੇਕਰ ਬੱਚਿਆਂ ਨੂੰ ਇਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਮਿਲੇਗਾ, ਸੋਲਾਂ ਸਾਲ ਦੀ ਉਮਰ ਤੋਂ, ਸਾਡੇ ਚੌਦਾਂ ਸਾਲ ਦੀ ਉਮਰ ਤੋਂ ਟੂਰਨਾਮੈਂਟ ਸ਼ੁਰੂ ਹੋ ਜਾਂਦੇ ਆ। ਸੋ ਚੌਦਾਂ ਸਾਲ ਤੋਂ ਲੈ ਕੇ ਸੀਨੀਅਰ ਤੱਕ, ਇੰਡੀਆ ਦੀ ਟੀਮ ਤੱਕ ਪ੍ਰੈਜ਼ੈਂਟ ਕਰਦਿਆਂ ਕਰਦਿਆਂ ਜੋ ਇਨਫਰਾਸਟ੍ਰਕਚਰ ਉਹਨਾਂ ਨੂੰ ਅੱਗੇ ਜਾ ਕੇ ਮਿਲਣਾ ਹੈ, ਉਹ ਅੱਜ ਤੋਂ ਹੀ ਉਹਨਾਂ ਨੂੰ ਮਿਲਣਾ ਸ਼ੁਰੂ ਹੋ ਗਿਆ। ਸੋ ਉਹਦੇ ਵਾਸਤੇ ਫੰਡ ਸਾਡੇ ਕੋਲ ਆਏ ਨੇ, ਜਿਹਦੇ ਵਾਸਤੇ ਅਸੀਂ ਚਾਹੁੰਦੇ ਸੀਗੇ ਕਿ ਇੱਕ ਇੱਥੇ ਅ, ਜਿਹੜੀ ਅਸੀਂ ਗਰਾਊਂਡ ਦੀ ਤੁਹਾਨੂੰ ਦੱਸਦੀ ਪਿਚਸ ਵੀ ਬਣਨੀ ਹੈ ਔਰ ਜਿਹੜੀ ਪੂਰੀ ਗਰਾਊਂਡ ਹੈਗੀ ਆ, ਉਹਦੀ ਵੀ ਅਸੀਂ ਪ੍ਰੋਪਰਲੀ ਅਸੀਂ ਕਰ ਦਈਏ, ਤਾਂ ਕਿ ਪਲੇਅਰਾਂ ਨੂੰ ਵਧੀਆ ਇਨਫਰਾਸਟ੍ਰਕਚਰ ਮਿਲੇ। ਇਹਦੇ ਨਾਲ ਨਾਲ ਸਾਨੂੰ ਹੋਰ ਵੀ ਚੀਜ਼ਾਂ ਚਾਹੀਦੀਆਂ ਸੀ, ਜਿਸ ਤਰ੍ਹਾਂ ਇੱਕ ਅਸੀਂ ਕੰਟੀਨ ਬਣਾਉਣਾ ਚਾਹੁੰਦੇ ਹਾਂ, ਬੱਚਿਆਂ ਦੇ ਬੈਠ ਕੇ ਖਾਣਾ ਖਾਣ ਵਾਸਤੇ ਇੱਕ ਮੈਸ ਬਣਾਉਣਾ ਚਾਹੁੰਦੇ, ਡਾਈਨਿੰਗ ਏਰੀਆ ਬਣਾਉਣਾ ਚਾਹੁੰਦੇ ਹਾਂ ਔਰ ਸਾਡੇ ਕੋਲ ਜਿਹੜੀ ਇਕਵਿਪਮੈਂਟ ਨੇ ਸਪੋਰਟਸ ਦੇ, ਉਹਦੇ ਵਾਸਤੇ ਵੀ ਅਸੀਂ ਚਾਹੁੰਦੇ ਸੀ ਕਿ ਇੱਕ ਇੱਥੇ ਸਟੋਰ ਬਣਾ ਦਿੱਤਾ ਜਾਵੇ। ਸੋ ਉਹਦੇ ਵਾਸਤੇ ਅਸੀਂ ਅੱਜ ਉਹਨਾਂ ਦੇ ਕੋਲੋਂ ਇਨੈਗੋਰੇਸ਼ਨ ਕਰਾਈ ਹੈ। ਤੁਹਾਨੂੰ ਪਤਾ ਵੀ ਐਡਮਿਨਿਸਟ੍ਰੇਸ਼ਨ ਤੋਂ ਇਲਾਵਾ ਸਾਨੂੰ ਜਿਹੜੀ ਹਮੇਸ਼ਾ ਸਪੋਰਟ ਦੀ ਰਿਕੁਆਇਰਮੈਂਟ ਰਹਿੰਦੀ ਹੈ। ਅਸੀਂ ਲੋਕ ਬੱਚਿਆਂ ਦੇ ਵਾਸਤੇ ਜਿਹੜਾ ਕਿ ਅਸੀਂ ਜਦੋਂ ਖੇਡਦੇ ਹੁੰਦੇ ਸੀਗੇ, ਅਸੀਂ ਸੋਚਦੇ ਹਾਂ ਕਿ ਆਉਣ ਵਾਲੇ ਬੱਚਿਆਂ ਦੇ ਵਿੱਚ ਆਪਣੇ ਆਪ ਨੂੰ ਦੇਖਦੇ ਹਾਂ। ਇਹ ਚਾਹੁੰਦੇ ਹਾਂ ਕਿ ਜਿਹੜੀਆਂ ਚੀਜ਼ਾਂ ਸਾਨੂੰ ਨਹੀਂ ਸੀ ਮਿਲ ਸਕੀਆਂ ਜ਼ਿਲ੍ਹੇ ਦੇ ਵਿੱਚ, ਅਸੀਂ ਆਪਣੇ ਆਉਣ ਵਾਲੇ ਬੱਚਿਆਂ ਨੂੰ ਦੇ ਸਕੀਏ, ਤਾਂ ਕਿ ਉਹ ਬੱਚੇ ਅੱਗੇ ਜਾ ਕੇ ਵਧੀਆ ਪਰਫਾਰਮ ਕਰਨ, ਦੇਸ਼ ਦਾ, ਸ਼ਹਿਰ ਦਾ, ਜ਼ਿਲ੍ਹੇ ਦਾ ਔਰ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰ ਸਕਣ। ਸੋ ਉਹਦੇ ਵਾਸਤੇ ਅਸੀਂ ਉਹਨਾਂ ਨੂੰ ਬੁਲਾਇਆ ਸੀਗਾ ਕਿ ਉਹ ਇੱਕ ਇੱਥੇ ਆ ਕੇ ਅੱਜ ਫੌਰੀ ਤੌਰ ਦੇ ਉੱਤੇ ਇੱਕ ਮਹੂਰਤ ਕਰਕੇ ਜਾਣ, ਤਾਂ ਕਿ ਇਸ ਕੰਮ ਦਾ ਆਗਾਜ਼ ਕਰ ਸਕੀਏ।